ਕੀ ਤੁਸੀਂ ਕਦੇ ਸੋਚਿਆ ਹੈ ਕਿ ਡਾਕਟਰ ਆਪਰੇਸ਼ਨ ਕਰਨ ਸਮੇਂ ਹਰੇ ਰੰਗ ਦੀ ਹੀ ਡਰੈਸ ਕਿਉਂ ਪਾਉਂਦਾ ਹੈ? ਸਾਰੇ ਹਸਪਤਾਲਾਂ ਵਿੱਚ ਹਰੇ ਰੰਗ ਦੀ ਹੀ ਵਰਤੋਂ ਜ਼ਿਆਦਾ ਕਿਉਂ ਕੀਤੀ ਜਾਂਦੀ ਹੈ? ਇਹ ਅਜਿਹਾ ਸ਼ੁਰੂ ਤੋਂ ਨਹੀਂ ਸੀ, ਪਰ ਹਰਾ ਰੰਗ ਅੱਖਾਂ ਨੂੰ ਸਕੂਨ ਦਿੰਦਾ ਹੈ। ਖੂਨ ਦਾ ਰੰਗ ਲਾਲ ਹੁੰਦਾ ਹੈ, ਜੋ ਕਿ ਇਨਸਾਨ ਦੀ ਉਤੇਜਨਾ ਵਧਾਉਂਦਾ ਹੈ। ਇੱਕ ਗੱਲ ਤੁਸੀਂ ਹੋਰ ਵੀ ਦੇਖੀ ਹੋਵੇਗੀ ਕਿ ਹਸਪੀਟਲ ਦੇ ਪਰਦੇ ਵੀ ਗ੍ਰੀਨ ਕਲਰ ਦੇ ਹੁੰਦੇ ਨੇ। ਕਿਉਂ ਹਰੇ ਰੰਗ ਦੀ ਹਸਪੀਟਲ ਵਿੱਚ ਜ਼ਿਆਦਾ ਵਰਤੋਂ ਹੁੰਦੀ ਹੈ? ਡਾਕਟਰ ਕਿਉਂ ਆਪਰੇਸ਼ਨ ਕਰਨ ਸਮੇਂ ਹਰੇ ਰੰਗ ਦਾ ਕੋਟ, ਹਰੇ ਰੰਗ ਦਾ ਮਾਸਕ ਤੇ ਮਰੀਜ਼ਾਂ ਨੂੰ ਹਰੇ ਰੰਗ ਦਾ ਡਰੈਸ ਕਿਉਂ ਦਿੰਦੇ ਨੇ? ਹਸਪੀਟਲ ਵਿੱਚ ਪਰਦੇ ਤੇ ਬੈੱਡਸ਼ੀਟ ਹਰੇ ਰੰਗ ਦੇ ਕਿਉਂ ਹੁੰਦੇ ਨੇ? ਰੈੱਡ, ਯੈਲੋ, ਔਰੇਂਜ ਵਰਗੇ ਕਲਰ ਕਿਉਂ ਨਹੀਂ ਵਰਤੇ ਜਾਂਦੇ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡੀ ਆਪਣੀ ਕਿਰਨ ਤੇ ਮੈਂ ਸਵਾਗਤ ਕਰਦੀ ਹਾਂ ਆਪਣੇ ਇਸ ਸ਼ੋਅ ਵਿੱਚ ਜਿਸ ਦਾ ਨਾਮ ਹੈ "ਹੈਂ"। ਡਾਕਟਰ ਤੇ ਮਾਂ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ। ਜੇ ਧਰਤੀ ਤੇ ਦਿਖਦੇ ਰੱਬ ਦੀ ਗੱਲ ਕਰੀਏ ਤਾਂ ਡਾਕਟਰ ਨੂੰ ਹੀ ਕਿਹਾ ਜਾਂਦਾ ਹੈ, ਜੋ ਕਿੰਨਿਆਂ ਮਰੀਜ਼ਾਂ ਦੀ ਜਾਨ ਬਚਾਉਂਦਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਡਾਕਟਰ ਆਪਰੇਸ਼ਨ ਕਰਨ ਸਮੇਂ ਹਰੇ ਰੰਗ ਦੀ ਹੀ ਡਰੈਸ ਕਿਉਂ ਪਾਉਂਦਾ ਹੈ? ਸਾਰੇ ਹਸਪਤਾਲਾਂ ਵਿੱਚ ਹਰੇ ਰੰਗ ਦੀ ਹੀ ਵਰਤੋਂ ਜ਼ਿਆਦਾ ਕਿਉਂ ਕੀਤੀ ਜਾਂਦੀ ਹੈ? ਵੈਸੇ ਕਿਤੇ-ਕਿਤੇ ਨੀਲਾ ਤੇ ਸਫੇਦ ਰੰਗ ਦੀ ਵਰਤੋਂ ਵੀ ਹੁੰਦੀ ਹੈ, ਪਰ ਜ਼ਿਆਦਾਤਰ ਹਰੇ ਰੰਗ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਇਸ ਪਿੱਛੇ ਵੀ ਇੱਕ ਕਿੱਸਾ ਹੈ, ਆਓ ਉਸ ਦੇ ਬਾਰੇ ਅਸੀਂ ਗੱਲ ਕਰਦੇ ਹਾਂ। ਆਈਸੀਯੂ ਵਿੱਚ ਜਦੋਂ ਅਸੀਂ ਕਿਸੇ ਡਾਕਟਰ ਨੂੰ ਆਪਰੇਸ਼ਨ ਕਰਦੇ ਦੇਖਦੇ ਹਾਂ ਤਾਂ ਉਹਨਾਂ ਦੇ ਕੱਪੜੇ ਹਰੇ ਰੰਗ ਦੇ ਹੁੰਦੇ ਨੇ। ਇਹ ਅਜਿਹਾ ਸ਼ੁਰੂ ਤੋਂ ਨਹੀਂ ਸੀ। ਸੰਨ 1914 ਤੋਂ ਇੱਕ ਮਾਹਿਰ ਤੇ ਪ੍ਰਭਾਵਸ਼ਾਲੀ ਡਾਕਟਰ ਨੇ ਸਾਰੇ ਡਾਕਟਰ ਦੀ ਡਰੈਸ ਨੂੰ ਹਰੇ ਰੰਗ ਵਿੱਚ ਬਦਲ ਦਿੱਤਾ। ਇਸ ਦੇ ਪਿੱਛੇ ਇੱਕ ਵਿਗਿਆਨਿਕ ਕਾਰਨ ਵੀ ਹੈ। ਹਰਾ ਰੰਗ ਅੱਖਾਂ ਨੂੰ ਦੂਜੇ ਰੰਗਾਂ ਦੇ ਮੁਕਾਬਲੇ ਸਕੂਨ ਦਿੰਦਾ ਹੈ। ਜਦੋਂ ਅਸੀਂ ਕੋਈ ਹੋਰ ਰੰਗ ਦੇਖਦੇ ਹਾਂ ਤਾਂ ਉਹ ਸਾਡੀ ਅੱਖਾਂ ਵਿੱਚ ਚੁਭਦਾ ਹੈ, ਪਰ ਹਰਾ ਰੰਗ ਅੱਖਾਂ ਨੂੰ ਸਕੂਨ ਦਿੰਦਾ ਹੈ। ਆਪਰੇਸ਼ਨ ਸਮੇਂ ਡਾਕਟਰ, ਨਰਸ ਤੇ ਸਭ ਹਰੇ ਰੰਗ ਦੇ ਡਰੈਸ ਪਾਉਂਦੇ ਨੇ। ਪੇਸ਼ੈਂਟ ਨੂੰ ਵੀ ਹਰੇ ਰੰਗ ਦੇ ਕੱਪੜੇ ਦਿੰਦੇ ਨੇ। ਇਸ ਕਲਰ ਨਾਲ ਡਾਕਟਰ ਤੇ ਪੇਸ਼ੈਂਟ ਦੋਨਾਂ ਨੂੰ ਬੇਚੈਨੀ ਨਹੀਂ ਹੁੰਦੀ। ਵੈਸੇ ਵੀ ਹਰਾ ਰੰਗ ਸ਼ਾਂਤੀ ਦਾ ਪ੍ਰਤੀਕ ਹੈ। ਸਾਡਾ ਮਨ ਇਸ ਰੰਗ ਨਾਲ ਸ਼ਾਂਤ ਬਣਿਆ ਰਹਿੰਦਾ ਹੈ। ਇਹ ਡਾਕਟਰ ਦੀ ਫੋਕਸ ਸ਼ਕਤੀ ਵੀ ਵਧਾਉਂਦਾ ਹੈ। ਆਪਰੇਸ਼ਨ ਸਮੇਂ ਡਾਕਟਰ ਆਪਣਾ ਧਿਆਨ ਮਰੀਜ਼ ਵੱਲ ਰੱਖਦਾ ਹੈ। ਖੂਨ ਦਾ ਰੰਗ ਲਾਲ ਹੁੰਦਾ ਹੈ, ਜੋ ਕਿ ਇਨਸਾਨ ਦੀ ਉਤੇਜਨਾ ਵਧਾਉਂਦਾ ਹੈ। ਜ਼ਿਆਦਾ ਸਮਾਂ ਲਾਲ ਰੰਗ ਦੇਖਣ ਨਾਲ ਬੀਪੀ ਹਾਈ ਵੀ ਹੋ ਜਾਂਦਾ ਹੈ, ਜਿਸ ਕਰਕੇ ਰੰਗ ਦੀ ਉਤੇਜਨਾ ਘੱਟ ਕਰਨ ਲਈ ਹਰੇ ਰੰਗ ਦੀ ਵਰਤੋਂ ਕੀਤੀ ਜਾਂਦੀ ਹੈ। ਡਾਕਟਰ ਦਾ ਫੋਕਸ ਬਣਿਆ ਰਹਿੰਦਾ ਹੈ, ਮਨ ਸ਼ਾਂਤ ਰਹਿੰਦਾ ਹੈ ਤੇ ਪੇਸ਼ੈਂਟ ਨੂੰ ਵੀ ਇਹ ਰੰਗ ਦੇਖ ਕੇ ਘਬਰਾਹਟ ਨਹੀਂ ਹੁੰਦੀ। ਇੱਕ ਗੱਲ ਤੁਸੀਂ ਹੋਰ ਵੀ ਦੇਖੀ ਹੋਵੇਗੀ ਕਿ ਹਸਪੀਟਲ ਦੇ ਪਰਦੇ ਵੀ ਗ੍ਰੀਨ ਕਲਰ ਦੇ ਹੁੰਦੇ ਨੇ ਤੇ ਜ਼ਿਆਦਾ ਤਣਾਅ ਨਾ ਬਣੇ। ਇਹ ਰੰਗ ਅੱਖਾਂ ਨੂੰ ਚੁਭਦਾ ਨਹੀਂ, ਜਦਕਿ ਦੂਸਰੇ ਰੰਗ ਅੱਖਾਂ ਨੂੰ ਚੁਭਦੇ ਹਨ। ਆਪਰੇਸ਼ਨ ਸਮੇਂ ਵਾਈਟ ਡਰੈਸ ਇਸ ਕਰਕੇ ਨਹੀਂ ਪਹਿਨ ਸਕਦੇ ਕਿਉਂਕਿ ਪੇਸ਼ੈਂਟ ਖੂਨ ਦੇ ਧੱਬੇ ਦੇਖ ਕੇ ਘਬਰਾ ਨਾ ਜਾਵੇ, ਜਦਕਿ ਹਰੇ ਰੰਗ ਤੇ ਖੂਨ ਦੇ ਧੱਬੇ ਦਿਖਾਈ ਨਹੀਂ ਦਿੰਦੇ। ਬਹੁਤ ਸਾਰੇ ਹਸਪਤਾਲਾਂ ਵਿੱਚ ਨੀਲੇ ਰੰਗ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਨੀਲਾ ਰੰਗ ਵੀ ਅੱਖਾਂ ਨੂੰ ਨਹੀਂ ਚੁਭਦਾ। ਹੁਣ ਤੁਸੀਂ ਜਦੋਂ ਵੀ ਹਸਪੀਟਲ ਜਾਓਗੇ ਤਾਂ ਇਸ ਗੱਲ ਦਾ ਗੌਰ ਜ਼ਰੂਰ ਕਰਨਾ। ਜੇ ਇਸ ਵੀਡੀਓ ਨੇ ਤੁਹਾਨੂੰ ਵਧੀਆ ਜਾਣਕਾਰੀ ਦਿੱਤੀ ਹੈ ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਮੈਂ ਮਿਲਾਂਗੀ ਤੁਹਾਨੂੰ ਅਗਲੇ ਐਪੀਸੋਡ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।